ਉਹ ਤੜਪ ਕਿਉਂ ਰਹਿੰਦੀ ਹੈ ਕਿ ਹਰ ਕੋਈ ਵੀ ਕੌਮੀਅਤ ਦੀ ਉਮਰ ਸਭ ਤੋਂ ਵੱਡੀ ਇੱਛਾ ਇਹੀ ਰੱਖਦੀ ਹੈ ਕਿ ਉਸ ਤੋਂ ਅਗਲੀ ਪੀੜ੍ਹੀ ਤੇ ਉਸ ਤੋਂ ਅਗਲੀ ਪੀੜ੍ਹੀ ਇਸ ਸੋਚ ਨੂੰ ਸਮਝਦਿਆਂ ਹੋਇਆਂ ਕਿ ਸਾਡਾ ਘੱਲੂਘਾਰਾ ਕਿਉਂ ਕੀਤਾ ਗਿਆ, ਅਸੀਂ ਉਹਦੇ ਵਿੱਚ ਕੀ ਗਵਾਇਆ, ਜਿਹੜਾ ਭੁੱਲ ਜਾਣ ਦੀ ਗੱਲ ਚੱਲਦੀ ਹੈ ਉਹ ਹਜੇ ਅਗਲੇ ਸੌ ਦੋ ਸੌ ਸਾਲ ਤੱਕ ਮੈਨੂੰ ਸੰਭਾਵਨਾ ਘੱਟ ਲੱਗਦੀ ਹੈ। ਪਰ ਜਿਹੜੀ ਨੌਜਵਾਨਾਂ ਦੀ ਗਿਣਤੀ ਘਟਦੀ ਹੈ ਅਜਿਹੇ ਸਮਾਗਮਾਂ ਦੇ ਵਿੱਚ, ਉਹਦੇ ਤੋਂ ਜ਼ਰੂਰ ਮੰਥਨ ਕਰਨ ਦਾ ਮਨ ਕਰਦਾ ਹੈ। ਇਹ ਘਰਾਂ ਤੋਂ ਹੀ ਸ਼ੁਰੂਆਤ ਹੋ ਸਕਦੀ ਹੈ। ਮੈਂ ਇੱਕ ਗੱਲ ਕਰਕੇ ਆਪਣਾ ਅੱਜ ਦਾ ਵਿਚਾਰ ਇੱਕ ਖਾਸ ਪੁਆਇੰਟ ਤੇ ਹੀ ਆਪ ਜੀ ਨਾਲ ਸਾਂਝਾ ਕਰਨਾ ਹੈ। ਵੀਹ ਸੌ ਬਾਈ ਦੇ ਵਿੱਚ ਜਦੋਂ ਅਸੀਂ ਇਲੈਕਸ਼ਨ ਐਮਐਲਏ ਦੀ ਲੜਨ ਲੱਗੀ ਪਾਰਟੀ ਸਾਡੀ, ਟਿਕਟਾਂ ਵੰਡ ਦਿੱਤੀਆਂ ਗਈਆਂ, ਤਾਂ ਸ਼ਾਮ ਨੂੰ ਬੈਠੇ ਨੇ ਸਰਦਾਰ simranjit singh mann ਸਾਹਿਬ, ਮੇਰੀ ਪਾਰਟੀ ਦੇ ਪ੍ਰਧਾਨ। ਉਹਨਾਂ ਦਾ ਮੈਨੂੰ ਫੋਨ ਆ ਗਿਆ, ਕਿਵੇਂ ਪ੍ਰੋਫੈਸਰ ਸਾਹਿਬ ਠੀਕ ਹੋ ਗਿਆ ਸਭ, ਟਿਕਟਾਂ ਵੰਡੀਆਂ ਗਈਆਂ। ਮੈਂ ਅੱਗੋਂ ਜਿਹੜਾ ਜਵਾਬ ਦਿੱਤਾ ਉਹ ਪ੍ਰਧਾਨ ਸਾਹਿਬ ਨੇ ਦੁਬਾਰਾ ਮੈਨੂੰ ਪੁੱਛਿਆ ਇਹਦਾ ਮਤਲਬ ਕੀ ਹੈ। ਮੈਂ ਜਵਾਬ ਇਹ ਦਿੱਤਾ ਕਿ ਪ੍ਰਧਾਨ ਸਾਹਿਬ ਹੁਣ ਜੇ ਜਾਵਾਂਗੇ ਇਸ ਦੁਨੀਆ ਤੋਂ, ਜੇ ਮੈਂ ਅੱਜ ਹੀ ਚਲਾ ਜਾਨਾ ਤਾਂ ਮੈਂ ਚੈਨ ਨਾਲ ਜਾਊਂਗਾ। ਇਹ ਮੇਰਾ ਵੀਹ ਸੌ ਬਾਈ ਚ ਆਪਣੇ ਪ੍ਰਧਾਨ ਸਾਹਿਬ ਨੂੰ ਜਵਾਬ ਸੀ। ਟਿਕਟਾਂ ਦੀ ਵੰਡ ਦੀ ਰਾਤ ਨੂੰ ਜਿੱਦਣ ਅਸੀਂ ਸਾਰਾ ਕੰਮ ਮੁਕਾ ਕੇ ਦੇ ਕੇ ਟਿਕਟਾਂ, ਚਲੋ ਉਸ ਗੱਲ ਤੋਂ ਵਿਹਲੇ ਹੋਏ ਸੀ। ਪ੍ਰਧਾਨ ਸਾਹਿਬ ਕਹਿੰਦੇ ਇਹਦਾ ਮੈਨੂੰ ਮਤਲਬ ਦੱਸੋ ਜੀ। ਮੈਂ ਤਾਂ ਤੁਹਾਨੂੰ ਇਹ ਦੱਸ ਰਿਹਾ, ਪੁੱਛ ਰਿਹਾ ਵੀ ਅੱਜ ਮਤਲਬ ਕਿ ਠੀਕ ਹੋ ਗਿਆ ਸਾਰਾ ਕੁਝ। ਮੈਂ ਕਿਹਾ ਪ੍ਰਧਾਨ ਸਾਹਿਬ ਅਸੀਂ ਕੌਮੀਅਤ ਦੀ ਗੱਲ ਕਰਦੇ ਹਾਂ, ਕੌਮੀਅਤ ਦੀ ਗੱਲ ਅੱਗੇ ਤਾਂ ਹੀ ਤੁਰ ਸਕਦੀ ਹੈ ਜੇ ਉਹਦੀ ਜਨਰੇਸ਼ਨ ਦਾ ਅਗਲਾ ਹਿੱਸਾ ਇਹਦੇ ਵਿੱਚ ਉਸ ਤਰ੍ਹਾਂ ਹੀ ਇਨਵੋਲਵ ਹੋਵੇ ਜਿਸ ਤਰ੍ਹਾਂ ਕਿ ਅਸੀਂ ਤੁਰੇ ਸੀ ਸੰਤ ਜਰਨੈਲ ਸਿੰਘ ਜੀ ਦੇ ਨਾਲ, ਮੇਰੇ ਤੋਂ ਪਹਿਲਾਂ ਮਾਨ ਸਾਹਿਬ ਤੁਰੇ ਸੀ। ਕਹਿੰਦੇ ਫਿਰ ਜੀ? ਮੈਂ ਕਿਹਾ ਅੱਜ ਚੈਨ ਮੈਂ ਤਾਂ ਕਹਿਣਾ ਕਿ ਅੱਜ ਜਿਹੜੀਆਂ ਸੱਠ ਪੈਂਹਠ ਟਿਕਟਾਂ ਅਸੀਂ ਵੰਡੀਆਂ ਨੇ, ਉਹਨਾਂ ਚੋਂ ਚੌਂਤੀ ਟਿਕਟਾਂ ਨੌਜਵਾਨਾਂ ਨੂੰ ਦਿੱਤੀਆਂ ਨੇ ਤੇ ਨੌਜਵਾਨਾਂ ਨੇ ਖਿਲੇ ਮੱਥੇ ਸਾਡੀ ਪਾਰਟੀ ਦੀ ਟਿਕਟ ਸਵੀਕਾਰ ਕਰਕੇ, ਚਾਹੇ ਉਹਨਾਂ ਨੂੰ ਪਤਾ ਹੈ ਕਿ ਬਹੁਤੇ ਬਹੁਤਾ ਇਹ ਆਸ ਹੈ ਕਿ ਉਹ ਜਿੱਤ ਨਹੀਂ ਸਕਣਗੇ, ਪਰ ਉਹ ਆਪਣੀ ਕੌਮ ਦੀ ਲੜਾਈ ਨੂੰ ਅੱਗੇ ਲਿਜਾਣ ਵਾਸਤੇ ਉਹਨਾਂ ਨੇ ਆਪਣੇ ਉੱਤੇ ਇਹ ਜ਼ਿੰਮੇਵਾਰੀ ਲੈ ਲਈ ਹੈ।
ਉਸ ਕਰਕੇ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਬੇਨਤੀ ਕੀਤੀ ਹੈ ਕਿ ਜੇ ਅੱਜ ਵੀ ਮਰ ਜਾਂਦੇ ਆ ਤਾਂ ਘੱਟੋ ਘੱਟ ਇੱਕ ਮਕਸਦ ਜਿਸ ਲਈ ਅਸੀਂ ਤੁਰੇ ਸੀ ਉਹਦਾ ਇੱਕ ਪੜਾਅ ਤਾਂ ਪੂਰਾ ਹੁੰਦਾ ਲੱਗਦਾ ਹੈ ਕਿ ਅਗਲੀ ਪੀੜ੍ਹੀ ਸਾਂਭ ਰਹੀ ਹੈ। ਉਹੀ ਮੇਰੀ ਭਾਵਨਾ ਆਪਣੇ ਅੱਜ ਵੀ ਹੈਗੀ। ਜਿਹੜੀ ਗੱਲ ਦਾ ਘਾਟਾ ਮਹਿਸੂਸ ਹੋ ਰਿਹਾ ਹੈ, ਮੈਂ ਸੰਤ ਜਰਨੈਲ ਸਿੰਘ ਜੀ ਦੀ ਹਾਜ਼ਰੀ ਵਿੱਚ ਤਿੰਨ ਫੈਡਰੇਸ਼ਨ ਦੇ ਕੈਂਪ ਲਾਏ ਨੇ। ਜਦੋਂ ਦਰਬਾਰ ਸਾਹਿਬ ਦੇ ਵਿੱਚ ਚਲੇ ਗਏ ਸੰਤ ਜੀ, ਮੈਂ ਫੈਡਰੇਸ਼ਨ 'ਚ ਯੂਨੀਵਰਸਿਟੀ ਪਟਿਆਲੇ 'ਚ ਸਰਗਰਮ ਸੀ। ਮੇਰੇ ਪ੍ਰਧਾਨ ਸਰਦਾਰ ਭਾਈ ਅਮਰੀਕ ਸਿੰਘ ਜੀ ਸੀ, ਮੇਰੇ ਜਨਰਲ ਸਕੱਤਰ ਹਰਵਿੰਦਰ ਸਿੰਘ ਸੰਧੂ ਸੀ, ਜਿਨ੍ਹਾਂ ਨਾਲ ਤੋਂ ਮੈਂ ਬਹੁਤ ਕੁਝ ਸਿੱਖਿਆ ਜੋ ਅੱਜ ਤੱਕ ਨਿਰੰਤਰ ਮੈਨੂੰ ਤੋਰੀ ਜਾਂਦਾ ਹੈ। ਉਸ ਦਿਨ ਉਹਨਾਂ ਕੈਂਪਾਂ ਦੀ ਵਿਸ਼ੇਸ਼ ਗੱਲ ਜਿਹੜੀ ਮੈਂ ਕਰਨਾ ਚਾਹੁੰਦਾ, ਹੋਰ ਤਾਂ ਬਹੁਤ ਕੁਝ ਹੁੰਦਾ ਸੀ, ਪਰ ਸੰਤ ਜੀ ਸਾਡੇ ਲਈ ਜਿਹੜੇ ਪੰਜਾਬ ਤੋਂ ਮੁੰਡੇ ਆਉਂਦੇ ਸੀ ਸਾਰੇ ਤੋਂ, ਉਹਨਾਂ ਨੂੰ ਸੱਤ ਅੱਠ ਦਿਨ ਉੱਥੇ ਰੱਖਿਆ ਜਾਂਦਾ ਸੀ। ਸਾਨੂੰ ਪ੍ਰੋਫੈਸਰ ਮੰਗਾ ਕੇ ਲੈਕਚਰ ਕਰਵਾਏ ਜਾਂਦੇ ਸੀ। ਅੱਜ ਮੈਂ ਉਹ ਰੀਤ ਨਹੀਂ ਦੇਖਦਾ। ਮੈਂ ਆਪਣੇ ਵੱਲੋਂ ਬੜੀ ਕੋਸ਼ਿਸ਼ ਕੀਤੀ, ਚੁਰਾਸੀ ਤੋਂ ਬਾਅਦ ਜਦੋਂ ਬਹੁਤ ਮਾੜਾ ਸਮਾਂ ਆਇਆ, ਗੁਰਮਤਿ ਕਾਲਜ ਪਟਿਆਲਾ ਵਿੱਚ ਵੀ ਮੈਂ ਇਹ ਇਹ ਕੈਂਪ ਲਾਉਂਦਾ ਰਿਹਾ, ਪਰ ਅੱਗੇ ਨਹੀਂ ਤੁਰ ਰਹੀ ਗੱਲ। ਅਸੀਂ ਕੋਸ਼ਿਸ਼ ਅੱਜ ਵੀ ਕੋਸ਼ਿਸ਼ ਮੰਨਦਾ। ਉਹਨਾਂ ਕੈਂਪਾਂ ਚੋਂ ਜਿਹੜਾ ਗਿਆਨ ਅਸੀਂ ਸੰਤ ਜੀ ਵੱਲੋਂ ਬੁਲਾਏ ਪ੍ਰੋਫੈਸਰਾਂ ਤੋਂ ਲੈਂਦੇ ਰਹੇ, ਯੂਨੀਵਰਸਿਟੀਆਂ ਤੋਂ ਆਏ ਹੋਏ, ਕਾਲਜਾਂ ਤੋਂ ਆਏ ਹੋਏ ਪ੍ਰੋਫੈਸਰ ਦਵਿੰਦਰ ਸਿੰਘ, ਮੈਂ ਅੱਜ ਵੀ ਕਈ ਵਾਰੀ ਦੇਖਦਾ, ਅੱਜ ਵੀ ਨਿਰੰਤਰ ਉਹ ਚੱਲ ਰਹੇ ਨੇ ਜਿਹੜੇ ਸਾਨੂੰ ਪੜ੍ਹਾਉਂਦੇ ਸੀ। ਪ੍ਰੋਫੈਸਰ ਸੁਖਦਿਆਲ ਸਿੰਘ ਅੱਜ ਵੀ ਪਟਿਆਲੇ ਸਰਗਰਮ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਹੋਣੀਆਂ ਅੱਜ ਵੀ ਚਾਹੀਦੀਆਂ ਨੇ। ਅੱਜ ਦੇ ਸਮੇਂ 'ਚ ਜਿਹੜੀ ਲੋੜੀਂਦੀ ਚੀਜ਼ ਹੈ, ਹਕੂਮਤ ਨੈਰੇਟਿਵ ਬਿਲਡ ਕਰਕੇ ਸਾਨੂੰ ਆਪਣੇ ਅਕੀਦੇ ਤੋਂ ਹਟਾਉਣਾ ਚਾਹੁੰਦੀ ਹੈ। ਸਾਨੂੰ ਉਹ ਦੇਖਣਾ ਚਾਹੁੰਦੀ ਹੈ ਕਿ ਕੇਵਲ ਸਤਨਾਮ ਵਾਹਿਗੁਰੂ ਕਰੀ ਜਾਣ, ਪਾਠ ਕਰੀ ਜਾਣ, ਨਗਰ ਕੀਰਤਨ ਕੱਢੀ ਜਾਣ, ਪਰ ਕਦੇ ਵੀ ਰਾਜ ਦੀ ਗੱਲ ਨਾ ਕਰਨ। ਹੁਣ ਇਹ ਤੁਸੀਂ ਦੇਖਣਾ ਹੈ ਕੌਮੀ ਤੌਰ ਤੇ ਕਿ ਤੁਸੀਂ ਰਾਜ ਦੀ ਗੱਲ ਕਰਨੀ ਹੈ ਕਿ ਨਹੀਂ ਕਰਨੀ। ਤੁਹਾਡੇ ਗੁਰੂ ਸਾਹਿਬ ਦੀ ਸਿੱਖਿਆ 'ਚ ਇਹ ਸ਼ਾਮਲ ਹੈ ਕਿ ਨਹੀਂ ਹੈ, ਕਿਉਂਕਿ ਤੁਹਾਡੇ ਕੋਲ ਇਤਿਹਾਸ ਹੈ, ਤੁਹਾਡੇ ਕੋਲ ਗੁਰਬਾਣੀ ਹੈ, ਤੁਹਾਡੇ ਕੋਲ ਹਾਲਾਤ ਨੇ।
ਤੁਹਾਡੇ ਕੋਲ ਇੱਕ ਕੰਟੀਨਿਊਟੀ ਹੈ ਪਿਛਲੇ ਪੰਜਾਹ ਸਾਲ ਦੀ। ਜੋ ਕੁਝ ਵਾਪਰਿਆ ਹੈ, ਉਹ ਰਾਜ ਦੀ ਅਣਹੋਂਦ ਕਰਕੇ ਹੀ ਵਾਪਰਿਆ ਹੈ। ਜੋ ਸੰਤਾਲੀ ਚ ਗਲਤੀਆਂ ਹੋਈਆਂ, ਜੋ ਹੁਣ ਤੱਕ ਚੁਰਾਸੀ ਤੋਂ ਬਾਅਦ ਗਲਤੀਆਂ ਹੋ ਰਹੀਆਂ ਨੇ, ਉਹਨਾਂ ਕਰਕੇ ਹੀ ਤਾਂ ਸਭ ਕੁਝ ਵਾਪਰ ਰਿਹਾ ਹੈ। ਪਰ ਸਾਡਾ ਇੱਕ ਵੱਡਾ ਹਿੱਸਾ ਜਿਹੜਾ ਮੀਰੀ ਪੀਰੀ ਦੀ ਸੋਚ ਤੋਂ ਤੋੜ ਦਿੱਤਾ ਗਿਆ ਹੈ, ਜਿਹੜਾ ਠਾਠਾਂ ਤੇ ਡੇਰੇ ਬਣਾ ਕੇ ਬਹਿ ਗਿਆ ਹੈ, ਜਿੱਥੇ ਹਜ਼ਾਰਾਂ ਸਿੱਖ ਜਾਂਦੇ ਨੇ ਤੇ ਕੇਵਲ ਸਤਨਾਮ ਵਾਹਿਗੁਰੂ ਕਹਿ ਕੇ ਵਾਪਸ ਆ ਜਾਂਦੇ ਨੇ, ਉਹਨਾਂ ਨੂੰ ਕੋਈ ਨਹੀਂ ਫੜਦਾ। ਆਹ ਗੋਲਡੀ ਕਿਉਂ ਫੜ ਲਈ ਸੀ? ਆ ਹੁਣੇ ਆਏ ਨੇ ਨਾ ਜੇਲ੍ਹ ਕੱਟ ਕੇ, ਕਿਉਂਕਿ ਇਹਨਾਂ ਨੇ ਉਹਨਾਂ ਦੁਸ਼ਟਾਂ ਨੂੰ ਸੋਧਣ ਦੀ ਗੱਲ ਕੀਤੀ ਜਿਨ੍ਹਾਂ ਨੇ ਤੁਹਾਡੇ ਤੇ ਜ਼ੁਲਮ ਕਰਨ ਦੀ ਇੱਕ ਲੜੀ ਚਲਾਉਣਾ ਚਾਹੀ ਸੀ। ਇਹ ਸਾਰੀਆਂ ਗੱਲਾਂ ਬਹੁਤ ਜ਼ਿਆਦਾ ਤੇ ਵੱਡੀਆਂ ਨੇ ਤੇ ਸਾਨੂੰ ਅਪਣਾਉਣੀਆਂ ਪੈਣਗੀਆਂ, ਜਿਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਮੈਂ ਇੱਕ ਪੁਆਇੰਟ ਲਿਖਿਆ, ਇਹਦੇ ਤੇ ਦੋ ਮਿੰਟ ਬੋਲ ਕੇ ਮੈਂ ਅਗਲਾ ਆਪਣਾ ਪੁਆਇੰਟ ਕਲੀਅਰ ਕਰ ਦੇਣਾ ਜਿਹਦੇ ਬਾਰੇ ਮੈਂ ਅੱਜ ਸੋਚ ਕੇ ਆਇਆ ਸੀ। ਮੈਂ ਇੱਕ ਲਫ਼ਜ਼ ਲਿਖਿਆ, Taliban versus All India Sikh Student Federation. ਇਹ ਮੈਂ ਲਫ਼ਜ਼ ਲਿਖਿਆ ਅੱਜ, ਇਹਦਾ ਮੈਂ ਮਤਲਬ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ। ਤੁਸੀਂ ਤਾਲਿਬਾਨ ਸੁਣਿਆ ਵੀ ਆ ਅਫਗਾਨਿਸਤਾਨ ਚ ਤਾਲਿਬਾਨ ਨੇ, ਅੱਜ ਰਾਜ ਵੀ ਉਹਨਾਂ ਦਾ ਹੈ। ਤਾਲਿਬਾਨ ਦਾ ਮਤਲਬ ਕੀ ਹੈ? ਤਾਲਿਬਾਨ ਨੈਰੇਟਿਵ ਬਿਲਡ ਕਰਤਾ ਵੈਸਟ ਨੇ। ਤਾਲਿਬਾਨ ਮੀਨਸ ਅੱਤਵਾਦੀ, ਇਹ ਨੈਰੇਟਿਵ ਬਿਲਡ ਕੀਤਾ ਗਿਆ ਹੈ। ਪਰ ਤਾਲਿਬਾਨ ਦਾ ਮਤਲਬ ਕੀ ਹੈ? ਵਿਦਿਆਰਥੀ, ਖੋਜ ਕਰਨ ਵਾਲੇ ਖੋਜੀਕਾਰ, ਪੜ੍ਹੇ ਲਿਖੇ ਵਿਦਵਾਨ, ਇਹਦਾ ਮਤਲਬ ਹੈ ਤਾਲਿਬਾਨ। ਤੇ ਤੁਸੀਂ ਉਸ ਕੌਮ ਨਾਲ ਸੰਬੰਧ ਰੱਖਦੇ ਹੋ ਜਿਨ੍ਹਾਂ ਨੇ ਏਸ਼ੀਆ ਵਿੱਚ ਪਹਿਲੀ ਸਿੱਖ ਸਟੂਡੈਂਟ ਫੈਡਰੇਸ਼ਨ ਬਣਾਈ ਉੱਨੀ ਸੌ ਚੁਤਾਲੀ, ਜਦੋਂ ਏਸ਼ੀਆ ਖਿੱਤੇ 'ਚ ਕੋਈ ਵਿਦਿਆਰਥੀਆਂ ਦੀ ਸਟੂਡੈਂਟ ਜਥੇਬੰਦੀ ਨਹੀਂ ਸੀ। ਅਮਰ ਸਿੰਘ ਅੰਬਾਲਵੀ ਰਾਹੀਂ ਤੁਸੀਂ ਲਾਹੌਰ ਦੇ ਵਿੱਚ ਸੰਤਾਲੀ ਤੋਂ ਤਿੰਨ ਸਾਲ ਪਹਿਲਾਂ All India Sikh Student Federation ਦਾ ਆਗਾਜ਼ ਕੀਤਾ। ਮੈਨੂੰ ਭਾਗ ਲੱਗੇ ਕਿ ਮੈਂ ਉਸ ਫੈਡਰੇਸ਼ਨ 'ਚ ਕੰਮ ਕੀਤਾ। ਉਹ ਇੱਕ ਅੱਡ ਅੱਡ ਗੱਲ ਹੈ। ਮੇਰਾ ਮਤਲਬ ਜੇ ਤਾਲਿਬਾਨ ਰਾਜ ਕਰ ਸਕਦੇ ਨੇ ਪੜ੍ਹੇ ਲਿਖੇ ਹੋਣ ਦੇ ਨਾਤੇ, ਵਿਦਿਆਰਥੀ ਤੇ ਖੋਜਕਾਰ ਹੋਣ ਦੇ ਨਾਤੇ, ਤੇ ਸਾਡੀ ਸਿੱਖ ਸਟੂਡੈਂਟ ਫੈਡਰੇਸ਼ਨ ਕਿਹਨੇ ਫਿਰ ਪਟੜੀਓਂ ਲਾਹ ਦਿੱਤੀ? ਇਹ ਵਿਚਾਰ ਕਰਾਂਗਾ ਕਦੇ ਮੈਂ ਸੈਮੀਨਾਰ ਬੁਲਾਉਣਗੇ ਤਾਂ ਮੁੰਡੇ, ਅੱਜ ਨਹੀਂ। ਅੱਜ ਮੈਂ ਕਹਿਣਾ ਕਿ ਮੇਰਾ ਅੱਜ ਦਾ ਦਸ ਮਿੰਟ ਬੋਲਣ ਦਾ ਵਿਸ਼ਾ ਇਹ ਹੈ ਰਾਜ ਬਿਨਾ ਨਾ ਧਰਮ ਚਲੈ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਇਹ ਆਪਾਂ ਪੜ੍ਹ ਲੈਂਦੇ ਹਾਂ। ਕੋਈ ਕਹਿੰਦਾ ਦਸਮ ਗ੍ਰੰਥ ਨੂੰ ਅਸੀਂ ਮੰਨਦੇ ਹੀ ਨਹੀਂ, ਕੋਈ ਕਹਿੰਦਾ ਅਸੀਂ ਮੰਨਦੇ ਹਾਂ। ਇਹ ਪੰਕਤੀ ਤੁਹਾਨੂੰ ਕੀ ਕਹਿੰਦੀ ਹੈ? ਇਹ ਪਵਿੱਤਰ ਪੰਕਤੀ ਦੁਨੀਆ ਦੇ ਵਿੱਚ ਤੁਹਾਡੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਧੌਣ ਚੁੱਕ ਕੇ, ਜਿਵੇਂ ਦੀਪ ਸਿੱਧੂ ਕਹਿੰਦਾ ਸੀ, ਅਸੀਂ ਹੋਂਦ ਦੀ ਲੜਾਈ ਲੜ ਰਹੇ ਹਾਂ। ਤੁਹਾਡੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਇਹ ਅਗਵਾਈ ਕਰਦੀ ਹੈ। ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਇਸੇ ਸਿਧਾਂਤ ਦੇ ਉੱਪਰ ਛੇਵੇਂ ਪਾਤਸ਼ਾਹ ਨੇ ਦੋ ਨਿਸ਼ਾਨ ਸਾਹਿਬ ਤੁਹਾਨੂੰ ਬਖਸ਼ਿਸ਼ ਕੀਤੇ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਇਹ ਕਿਹਦਾ ਸਿਧਾਂਤ ਹੈ? ਕੀ ਇਹ ਸਿੱਖਾਂ ਦਾ ਸਿਧਾਂਤ ਨਹੀਂ? ਧਰਮ ਦੇ ਨਾਲ ਰਾਜਨੀਤੀ ਬਰਾਬਰ ਉੱਚਤਾ ਦੇ ਉੱਤੇ ਹੋਵੇ। ਛੱਡ ਦੋ ਉਹ ਡੇਰੇ ਜਿਹੜੇ ਤੁਹਾਨੂੰ ਮੀਰੀ ਪੀਰੀ ਨਾਲੋਂ ਤੋੜਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲੋਕ ਕਹਿੰਦੇ ਜੀ ਉੱਥੇ ਤਾਂ ਰਾਜ ਦੀ ਗੱਲ ਹੀ ਨਹੀਂ ਹੈ, ਪਰ ਮੈਂ ਜਿਹੜੀਆਂ ਪੰਕਤੀਆਂ ਬੋਲਣਾ ਚਾਹੁੰਦਾ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ। ਰਾਜ ਜੋਗ ਮੀਰੀ ਪੀਰੀ, ਰਾਜ ਜੋਗ ਤਖਤ ਦੀਨ ਗੁਰੂ ਰਾਮਦਾਸ। ਗੁਰੂ ਰਾਮਦਾਸ ਜੀ ਨੂੰ ਗੁਰੂ ਅਮਰਦਾਸ ਜੀ ਨੇ ਰਾਜ ਤੇ ਜੋਗ ਦੇ ਤਖਤ ਦੇ ਉੱਤੇ ਬਿਠਾਇਆ। ਰਾਜ ਦੀ ਗੱਲ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਫਿਰ ਕਹਿੰਦੇ ਨੇ ਕੱਲ ਕੱਲ ਭੱਟ ਜੀ ਨੇ, ਕੱਲ ਭੱਟ ਸਾਹਿਬ ਨੇ ਤੁਹਾਨੂੰ ਸਮਝਾਇਆ, ਕੱਲ ਸੋ ਜਸ ਗਾਵੋ ਗੁਰੂ ਨਾਨਕ। ਕੱਲ ਭੱਟ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਦਾ ਜਸ ਗਾਵੋ। ਕਿਉਂ? ਰਾਜ ਜੋਗ ਜਹ ਮਾਣਿਓ, ਜਿਹਨੇ ਰਾਜ ਵੀ ਮਾਣਿਆ ਤੇ ਜੋਗ ਵੀ ਮਾਣਿਆ। ਅਸੀਂ ਕਿਉਂ ਟੁੱਟ ਗਏ ਰਾਜ ਨਾਲੋਂ? ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ 'ਚ ਬੈਠ ਕੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਬਾਰ-ਬਾਰ ਸਮਝਾ ਰਹੇ ਨੇ ਕਿ ਧਰਮ ਦੇ ਨਾਲ ਰਾਜ ਦੀ ਗੱਲ ਵੀ ਕਰਿਓ। ਤੇ ਹੁਣ ਮੈਂ ਜਿਹੜੀ ਉਦਾਹਰਨ ਦੇ ਕੇ ਆਪਣੀ ਗੱਲ ਨੂੰ ਖਤਮ ਕਰਨਾ ਹੈ, ਕਿਉਂਕਿ ਮੇਰੇ ਤੋਂ ਬਹੁਤ ਸੀਨੀਅਰ ਬੁਲਾਰੇ ਬੈਠੇ ਨੇ। ਰਾਜ ਦੇ ਨਾਲ ਹੀ ਧਰਮ ਚੱਲਦੇ ਨੇ। ਕਿਵੇਂ?
ਤਰੀਕਾਂ ਦੇ ਹਿਸਾਬ ਨਾਲ ਸਭ ਤੋਂ ਪਹਿਲਾਂ ਯਹੂਦੀ ਧਰਮ ਤੋਂ ਬਾਅਦ ਕ੍ਰਿਸਚੈਂਟੀ ਇਸ ਦੁਨੀਆ 'ਚ ਆਈ। ਕ੍ਰਿਸਚੈਂਟੀ ਨੇ ਆਪਣਾ ਪ੍ਰਚਾਰ ਕੀਤਾ ਆਪਣੇ ਰਾਜ ਦੇ ਬਲ ਤੇ, ਤੇ ਇੱਕ ਜਗ੍ਹਾ ਦਾ ਨਾਮ ਸੀ ਉਸ ਵਕਤ ਕੌਨਸਟੈਂਟੀਨੋਪਲ। ਇਹਦੇ ਉੱਤੇ ਕ੍ਰਿਸਚੈਂਟੀ ਦਾ ਰਾਜ ਸੀ। ਕਦੋਂ? ਪੰਜਵੀਂ ਛੇਵੀਂ ਸਦੀ ਤੋਂ ਲੈ ਕਰਕੇ ਚੌਦਾਂ ਸੌ ਤਰਵੰਜਾ ਤੱਕ। ਇਹ ਮੈਂ ਤੁਹਾਨੂੰ ਕਹਿ ਰਿਹਾ, ਜਿਹੜਾ ਅੱਜ ਤੁਰਕੀ ਹੈ, ਜਿਹੜਾ ਅੱਜ ਇਸਤਨਬਲ ਹੈ, ਇਸਤਾਨਬਲ ਹੈ ਸ਼ਹਿਰ, ਉਹਦਾ ਨਾਮ ਪਹਿਲਾਂ ਉਹ ਰੋਮਨ ਅੰਪਾਇਰ ਦਾ ਹਿੱਸਾ ਸੀ। ਉੱਥੇ ਕ੍ਰਿਸਚੈਂਟੀ ਦਾ ਰਾਜ ਸੀ। ਪੰਜਵੀਂ ਛੇਵੀਂ ਸਦੀ ਤੋਂ ਲੈ ਕਰਕੇ ਜਦੋਂ ਤੁਹਾਡੇ ਗੁਰੂ ਨਾਨਕ ਸਾਹਿਬ ਆਏ ਨੇ, ਉਸ ਤੋਂ ਪੰਦਰਾਂ ਸਾਲ ਪਹਿਲਾਂ ਤੱਕ, ਚੌਦਾਂ ਸੌ ਤਰਵੰਜਾ ਤੱਕ, ਉਨੱਤੀ ਮਈ ਤੱਕ ਕ੍ਰਿਸਚੈਂਟੀ ਦਾ ਰਾਜ ਸੀ। ਅੱਜ ਜਾਓ ਨਾ, ਅੱਜ ਗੂਗਲ ਕਰੋ, ਜਾਓ ਜਹਾਜ਼ ਪੜ੍ਹ ਕੇ ਤੁਰਕੀ, ਤਾਂ ਉੱਥੇ ਅੱਲਾਹੂ ਅਕਬਰ ਹੋ ਰਿਹਾ ਹੈ। ਉਹ ਇੱਕ ਮੁਸਲਿਮ ਕੰਟਰੀ ਹੈ। ਤੇ ਸੁਲਤਾਨ ਮਹਿਮਦ ਦੂਜਾ, ਜਿਹੜਾ ਆਟੋਮਨ ਅੰਪਾਇਰ ਨੂੰ ਉਹਨੇ ਸਥਾਪਿਤ ਕੀਤਾ, ਆਟੋਮਨ ਅੰਪਾਇਰ ਜਿਹੜੀ ਉੱਥੇ ਸਥਾਪਿਤ ਕੀਤੀ ਗਈ ਤੁਰਕੀ ਦੇ ਅਧੀਨ ਤੁਰਕਾਂ ਨੇ ਕੀਤੀ, ਉਹ ਸੁਲਤਾਨ ਮਹਿਮਦ ਨੇ ਸਥਾਪਿਤ ਕੀਤੀ। ਅੱਜ ਤੁਸੀਂ ਵੀਹ ਸੌ ਬਾਈ ਪੱਚੀ ਦੇ ਵਿੱਚ ਰਹਿ ਰਹੇ ਹੋ। ਚੌਦਾਂ ਸੌ ਤਰਵੰਜਾ ਤੋਂ ਲੈ ਕਰਕੇ ਰਾਜ ਪਲਟੇ ਕਰਕੇ, ਸਿਰਫ ਰਾਜ ਦੇ ਪਲਟੇ ਕਰਕੇ ਜਿਹੜਾ ਕ੍ਰਿਸਚੈਂਟੀ ਦਾ ਹੈੱਡ ਮੰਨਿਆ ਜਾਂਦਾ ਸੀ ਦੇਸ਼, ਉਹ ਇਸਲਾਮ ਦਾ ਹੈੱਡ ਬਣ ਗਿਆ ਤੁਰਕੀ। ਕਿਹਦੇ ਕਰਕੇ? ਰਾਜ ਦੇ ਪਲਟੇ ਕਰਕੇ, ਰਾਜ ਕਰਕੇ, ਕੌਮਾਂ ਵਾਸਤੇ ਰਾਜ।